ਅਮਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂਜੀ। ਹਾਂਜੀ ਡਾਕਟਰ ਸਾਹਿਬ।
ਹਾਂਜੀ, ਕੀ ਦਿੱਕਤ ਸੀ ਜੀ ਆਪਾਂ ਨੂੰ?
ਇਹ ਸ਼ੁਰੂ ਤੋਂ ਹੀ ਨਾ 4-5 ਸਾਲਾਂ ਤੋਂ ਹੀ ਇਹ psoriasis ਦੀ ਪ੍ਰੋਬਲਮ ਸੀ।
ਠੀਕ ਹੈ ਜੀ।
ਪਹਿਲਾਂ ਸਟਾਰਟ ਹੋਈ ਮੇਰੇ ਕੂਹਣੀਆਂ ਤੋਂ। ਕੂਹਣੀਆਂ ਹੋਏ ਚਿੱਟੀਆਂ ਹੋ ਜਾਂਦੀਆਂ ਸੀ ਦੋਨਾਂ ਸਾਈਡਾਂ ਤੋਂ।
ਠੀਕ ਹੈ ਜੀ।
ਫਿਰ ਹੌਲੀ ਹੌਲੀ ਥੋੜ੍ਹਾ ਜਿਹਾ ਫਿੰਗਰ 'ਤੇ, ਇਸ ਫਿੰਗਰ 'ਤੇ ਆ ਗਿਆ, ਫਿਰ ਇਸ 'ਤੇ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਉਂਗਲਾਂ ਦੇ ਬੈਕ ਸਾਈਡ 'ਤੇ ਸਾਰਿਆਂ ਦੇ ਜਿੱਥੇ ਜੋੜ ਸਾਰਿਆਂ 'ਤੇ ਆਉਣ ਲੱਗ ਗਿਆ।
ਠੀਕ ਹੈ ਜੀ।
ਅਤੇ 4 ਤੋਂ 5 ਸਾਲ ਹੋ ਗਏ ਮੈਨੂੰ ਹੋਮੋਪੈਥਿਕ ਦਵਾਈ ਬਹੁਤ ਲਈ ਅਤੇ ਉਹ ਦੂਸਰੀ ਆਪਣੀ ਐਲੋਪੈਥੀ ਵੀ ਬਹੁਤ ਲਈ।
ਓਕੇ।
ਫਿਰ ਤੁਹਾਡੇ ਨਾਲ ਸੰਪਰਕ ਹੋਇਆ, ਪਿਛਲੀ ਅਸੀਂ ਲੰਘ ਰਹੇ ਸੀ ਇੱਥੋਂ ਅਤੇ ਤੁਹਾਡੀ ਐਡ ਦੇਖੀ ਸੀ ਅਸੀਂ ਸ਼ਾਰਦਾ ਆਯੁਰਵੈਦਾ, ਅਤੇ ਮੇਰੇ ਵਾਈਫ ਨੇ ਦੱਸਿਆ ਵੀ ਉਹ ਵਧੀਆ, ਉਹਨਾਂ ਦਾ ਟਰੀਟਮੈਂਟ ਬਹੁਤ ਵਧੀਆ।
ਠੀਕ ਹੈ ਜੀ। ਹੂੰ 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 ਹੂੰ
ਅਤੇ ਅਸੀਂ ਫਿਰ ਇੱਧਰ ਮੂਵ ਹੋਏ ਵੀ ਇੱਥੋਂ ਨਿਕਲ ਰਹੇ ਸੀ, ਮੈਂ ਚੱਲ ਮੈਡੀਸਨ ਲਈ ਜਾਂਦੇ।
ਹੂੰ ਹੂੰ
ਸਾਨੂੰ ਮੈਡੀਸਨ ਲੈਂਦਿਆਂ ਨੂੰ 20 ਦਿਨ ਹੋਏ ਨੇ, 20 ਤੋਂ 25 ਦਿਨ, ਅਤੇ ਆਪ ਸਾਰਾ ਆਲਮੋਸਟ ਦੇਖੋ ਤੁਸੀਂ ਸਾਰਾ ਕਲੀਅਰ ਹੀ ਹੋ ਗਿਆ।
ਹੂੰ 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 ਹੂੰ
ਕੋਈ ਮੰਨ ਲਓ 10 ਕੁ ਪਰਸੈਂਟ ਦਾ ਮੈਂ ਹੱਥ ਲਾਇਆ, ਥੋੜ੍ਹਾ ਜਿਹਾ ਲੱਗ ਰਿਹਾ ਥੋੜ੍ਹਾ ਜਿਹਾ, ਵੈਸੇ ਆਲਮੋਸਟ ਕਲੀਅਰ ਹੈ।
ਹੂੰ ਹੂੰ ਹੂੰ।
ਕੋਈ ਮੈਨੂੰ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ।
ਓਕੇ ਓਕੇ ਜੀ।
ਤਾਂ ਕੱਟ ਲੱਗ ਜਾਂਦੇ ਸੀ, ਬਲੱਡ ਆਉਂਦਾ ਸੀ ਇੱਥੇ।
ਠੀਕ ਹੈ ਜੀ।
ਬਲੱਡ ਆਉਣ ਕਰਕੇ ਕੋਈ ਕੰਮ ਨਹੀਂ ਹੁੰਦਾ ਸੀ, ਹੱਥ ਮੁੜਦੇ ਨਹੀਂ ਸੀ।
ਜੀ ਜੀ ਜੀ।
ਅਤੇ ਬਹੁਤ ਵਧੀਆ, thank you sir.
ਠੀਕ ਹੈ ਜੀ, ਠੀਕ ਹੈ। ਤਾਂ ਹੋਰ ਵੀ ਅਗਰ ਕਿਸੇ ਸੱਜਣ ਮਿੱਤਰ ਨੂੰ psoriasis ਦੇ ਸੰਬੰਧਿਤ ਜਾਂ ਸਕਿਨ ਦੇ ਸੰਬੰਧਿਤ ਕੋਈ ਵੀ ਪ੍ਰੋਬਲਮ ਹੋਵੇ ਤਾਂ ਤੁਸੀਂ ਅੱਜ ਹੀ ਡਾਕਟਰ ਸ਼ਾਰਦਾ ਆਯੁਰਵੈਦਾ ਦੇ ਵਿੱਚ ਬੇਝਿਜਕ ਹੋ ਕੇ ਸੰਪਰਕ ਕਰ ਸਕਦੇ ਹੋ। Thank you.